ਲੈ ਵੀ ਮਿੱਤਰੋ, ਅੱਜ ਨਾ ਤੁਹਾਨੂੰ ਆਪਾਂ ਇੱਕ khetibadi ਦਾ ਵੱਖਰਾ ਜਿਹਾ ਤਰੀਕਾ ਦਿਖਾਉਣੇ ਆ ਬਾਈ। ਬਾਈ ਅਵਤਾਰ ਨੇ ਬਹੁਤ ਘੈਂਟ ਤਰੀਕਾ ਅਪਣਾਇਆ ਹੋਇਆਗਾ। ਜੇ ਤੁਹਾਨੂੰ ਚੰਗਾ ਲੱਗਿਆ ਸ਼ੇਅਰ ਕਰ ਦਿਓ ਬਾਈ। ਸਾਰੀ ਗੱਲਬਾਤ ਕਰਦੇ ਆ ਆਪਾਂ। ਤੇ ਬਾਈ ਦੇ ਖੇਤ ਦੇ ਵਿੱਚ ਪਹੁੰਚੇ ਸੀਗੇ ਤੇ ਬਾਈ ਕਹਿੰਦਾ ਵੀ ਤੁਹਾਨੂੰ ਅੱਜ ਇੱਕ ਵੱਖਰੀ ਜਿਹੀ ਚੀਜ਼ ਆਪਾਂ ਦਿਖਾਉਣੇ ਆ ਇੱਥੇ ਖੇਤ ਦੇ ਵਿੱਚ, ਤੇ ਤੁਸੀਂ ਦੇਖੀ ਚੱਲਿਓ ਬਾਈ, ਐਂਡ ਤੱਕ ਵੀਡੀਓ ਦੇਖਿਓ, ਠੀਕ ਹੈ ਜੀ। ਬਾਈ ਸਤਿ ਸ੍ਰੀ ਅਕਾਲ, ਹੋ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ, ਚੜ੍ਹਦੀ ਕਲਾ।
ਅੱਛਾ, ਆਹ ਕੀ ਨਵਾਂ ਸੱਪ ਕੱਢਤਾ ਬਾਈ ਤੁਸੀਂ ਹੁਣ ਇਹ?
ਇਹ ਬਾਈ ਸਾਰਿਆਂ ਨੂੰ ਕਰਨਾ ਪੈਣਾ।
ਅੱਛਾ, ਆਪਾਂ ਬਾਈ ਕਿਤੇ ਹੋਰ ਇਹ ਚੀਜ਼ਾਂ ਦੇਖੀਆਂ ਨਹੀਂ ਗੀਆਂ ਜਿਹੜੀਆਂ ਤੁਸੀਂ ਆਹ ਖੇਤੀ ਦੇ ਵਿੱਚ ਪਹਿਲੀ ਵਾਰ ਵਰਤੀਆਂ ਨੇ ਇਹ।
ਆਖਰ ਤੇ ਆਪਾਂ ਨੂੰ ਇੱਥੇ ਹੀ ਆਉਣਾ ਪੈਣਾ ਕੁੱਲ ਮਿਲਾ ਕੇ।
ਅੱਛਾ, ਠੀਕ ਹੈ।
ਇਹ ਆਪਾਂ ਲਾਏ ਸੀ ਸਪੈਦੇ।
ਸਫੈਦੇ ਆਹ ਦਿਖਾਉਣਾ ਤੁਹਾਨੂੰ ਦੋਸਤੋ, ਬਾਈ ਨੇ ਨਾ ਖੇਤ ਦੇ ਵਿੱਚ ਸਫੈਦੇ ਲਾਏ ਹੋਏ ਆ, ਜਿਵੇਂ ਆਹ ਖੜਾ ਗਾ ਹਨਾ ਤੇ ਆਹ ਖੜਾ ਗਾ, ਇਹ ਐ ਸਾਰੇ ਆ ਖਾਲ ਬਣਾ ਕੇ ਨਾ ਬਾਈ ਨੇ ਵੱਟਾਂ ਦੇ ਉੱਪਰ ਐ ਸਫੈਦੇ ਲਾਏ ਹੋਏ ਆ ਹਨਾ ਬਾਈ।
ਹਾਂ, ਇਹ 2 ਕਿੱਲਿਆਂ ਸਪੈਦੇ ਲੱਗੇ ਹੋਏ ਆ।
ਅੱਛਾ, ਇਹ 2 ਕਿੱਲੇ ਆ ਬਾਈ ਟੋਟਲ।
ਹਾਂ, ਇਹ ਜਿਹੜਾ ਆਮ ਸਪੈਦੇ ਲਾਉਂਦੇ ਆ, ਉਹ ਲਾਉਂਦੇ ਆ ਸਪੈਦੇ ਤੋਂ ਸਪੈਦਾ 5 ਫੁੱਟ ਤੇ ਲਾਈਨ ਤੋਂ ਲਾਈਨ ਰੱਖਦੇ ਆ 6 ਫੁੱਟ।
ਠੀਕ ਹੈ। ਹੂੰ ਹੂੰ ਠੀਕ ਹੈ।
ਠੀਕ ਹੈ ਜੀ।
ਹਾਂ,
ਆਪਾਂ ਕੀ ਕੀਤਾ, ਇਹਨੂੰ ਕਰਤਾ 16 ਫੁੱਟ ਲਾਈਨ ਤੋਂ ਲਾਈਨ, ਲਾਈਨ ਤੋਂ ਲਾਈਨ 16 ਫੁੱਟ ਕਰਤਾ ਆਪਾਂ।
ਇਸ ਤਰੀਕੇ ਨਾਲ ਬਾਈ। ਠੀਕ ਹੈ, ਯਾਨੀ ਕਿ ਆਹ ਖਾਲ ਤੋਂ ਦੂਜਾ ਖਾਲ 16 ਫੁੱਟ, ਆਹ ਲੈਣ ਤੋਂ
ਹਾਂ, ਇਹ 16 ਫੁੱਟ ਹੋ ਗਿਆ, ਮਤਲਬ ਆਹ ਲਾਈਨ ਤੋਂ ਉਹ ਲਾਈਨ ਜਿਹੜੀ 16 ਫੁੱਟ ਹੋ ਗਈ ਇਹ।
ਆਹ ਲੈਣ ਤੋਂ ਆਹ ਸਫੈਦੇ ਤੋਂ ਉਹ ਸਫੈਦੇ ਤੱਕ, ਯਾਨੀ ਕਿ 16 ਫੁੱਟ ਹੋ ਗਿਆ।
ਹਾਂ, ਆਪਾਂ ਲਾਤੀ ਡਬਲ,
ਠੀਕ ਹੈ, ਇੱਥੇ ਡਬਲ ਕਰਤੀ ਬਾਈ।
ਇੱਥੇ ਡਬਲ ਕਰਤੀ।
ਠੀਕ ਹੈ, ਹਾਂ
ਠੀਕ ਹੈ, ਫੇਰ 16 ਫੁੱਟ ਕਰਤੀ, ਫੇਰ ਡਬਲ ਕਰਤੀ, ਫੇਰ 16 ਫੁੱਟ ਕਰਤੀ।
ਠੀਕ ਹੈ, ਇਸ ਤਰੀਕੇ ਨਾਲ ਹੈ।
ਹਾਂ, ਤੇ ਆਪਾਂ ਇਹ ਲਾਉਣਾ ਸੀਗਾ ਸਫੈਦੇ ਹੀ ਬਾਣ ਚ।
ਠੀਕ ਹੈ, ਠੀਕ ਹੈ।
ਫਿਰ ਸੋਚਿਆ ਵੀ ਯਾਰ ਮਤਲਬ ਇਹ ਤੋਂ ਕਮਾਈ ਵੀ ਆਪਾਂ ਉਨੀ ਲਈਏ ਜਿੰਨੀ ਆਪਾਂ ਲੈਂਦੇ ਤੁਰੇ ਆਉਂਦੇ ਹਾਂ।
ਹੂੰ ਠੀਕ ਹੈ, ਵੀ ਆਪਣਾ ਵਾਹਣ ਵੀ ਇਕੱਲਾ ਸਫੈਦਿਆਂ ਵਾਸਤੇ ਨਾ ਰਹੇ।
ਹਾਂ, ਜ਼ੋਰ ਮਾਰ ਕੇ ਜੇ ਇੱਕ ਸਾਲ, ਹਾਂ ਵੀ ਕਮਾਈ ਵੀ ਉਨੀ ਲਈਏ ਆਪਾਂ ਨਾ, ਜੇ ਸਾਰਾ ਹਿਸਾਬ ਕਿਤਾਬ ਲਾਈਏ ਤਾਂ ਇੱਕ ਕਿੱਲੇ ਚੋਂ 1 ਲੱਖ ਰੁਪਇਆ ਬਚਦਾ ਸਾਲ ਦਾ।
ਠੀਕ ਹੈ। ਹੂੰ ਹੂੰ ਫਸਲ ਦੇ ਹਿਸਾਬ ਨਾਲ ਗੱਲ ਕਰੀਏ ਜੀ।
ਜੇ ਸਾਰਾ, ਹਾਂ, ਸਾਰਾ ਫਸਲ ਦੇ ਹਿਸਾਬ ਨਾਲ ਜਿਹੜਾ ਕਰਦੇ ਹਾਂ ਆਪਾਂ, ਦੋ ਫਸਲਾਂ ਲੈਂਦੇ ਹਾਂ ਤਾਂ ਲੱਖ ਕੁ ਰੁਪਏ ਦੀ ਐਵਰੇਜ ਹੁੰਦੀ ਹੈ, ਮਤਲਬ ਵੀ ਆਪਾਂ ਐਸਟੀਮੇਟ ਜਿਹਾ ਹੁੰਦਾ ਵੀ ਲੱਖ ਕੁ ਰੁਪਏ ਦੀ ਫਸਲ ਹੁੰਦੀ ਹੈ ਇੱਕ ਕਿੱਲੇ ਚੋਂ।
ਹੂੰ ਠੀਕ ਹੈ। ਹੂੰ
ਜਿਹੜੇ ਸਫੈਦੇ ਆ ਇਹ ਲੱਗ ਜਾਂਦਾ ਘੱਟੋ ਘੱਟ ਮਤਲਬ ਵੀ 750 800 ਸਫੈਦਾ ਲੱਗ ਜਾਂਦਾ।
ਹੂੰ ਇਹ ਹੁਣ ਤੁਸੀਂ ਇੱਕ ਕਿੱਲੇ ਦੇ ਵਿੱਚ ਕਿੰਨਾ ਲਾਇਆ ਬਾਈ?
ਆਪਾਂ ਇਹ ਸਾਰਾ ਲਾਤਾ 1550 ਸਫੈਦਾ 2 ਕਿੱਲਿਆਂ 'ਚ, 1550 ਲਾ।
2 ਕਿੱਲਿਆਂ ਦੇ ਵਿੱਚ 1550। ਕਿਹੜੀ ਵੈਰਾਈਟੀ ਕਿਹੜੀ ਹੈ ਬਾਈ ਇਹ?
ਵੈਰਾਈਟੀ ਇਹ ਹੈਗੀ P23।
P23।
ਹਾਂ,
ਅੱਛਾ, ਇਹ ਕੋਈ ਯੂਨੀਵਰਸਿਟੀ ਵੱਲੋਂ ਰਿਕਮੈਂਡ ਹੈ ਕਿ ਵੈਸੇ ਹੀ ਹੈ ਕੋਈ?
ਨਹੀਂ, ਇਹ ਉਧਰ ਦੀ ਆਂਧਰਾ ਪ੍ਰਦੇਸ਼ ਬੰਨੀ ਆਉਂਦਾ ਸਾਰਾ। ਇੱਕ ਕਲੋਨ ਸਫੈਦਾ ਵੱਜਦਾ।
ਠੀਕ ਹੈ ਬਾਈ।
ਇੱਕ ਤਾਂ ਸਫੈਦਾ ਹੁੰਦਾ ਆਪਣਾ, ਜਿਹੜਾ ਦੂਜਾ ਹੁੰਦਾ ਉਹ ਇੱਕ ਤਾਂ ਸਮਾਂ ਬਹੁਤ ਲੈਂਦਾ,
ਹਾਂ, ਠੀਕ ਹੈ।
ਇੱਕ ਉਹ ਪਾਣੀ ਬਹੁਤ ਜ਼ਿਆਦਾ ਖਾਂਦਾ, ਪਾਣੀ ਹੱਦੋਂ ਵੱਧ ਹੀ ਪੀਂਦਾ ਉਹ।
ਹੂੰ ਹਾਂ, ਪਾਣੀ ਦਾ ਤਾਂ ਕਹਿੰਦੇ ਇਹ ਦੁਸ਼ਮਣ ਹੀ ਆ ਨਾ ਬਈ ਸਫੈਦਾ।
ਹਾਂ, ਜਿਹੜਾ ਇਹ ਹੈ ਵੈਰਾਈਟੀ, ਇਹ 4 ਸਾਲਾਂ ਦੀ, ਮਤਲਬ ਵੀ 4 ਸਾਲਾਂ ਦੀ ਪੂਰੀ ਵਧੀਆ ਬਣ ਜਾਂਦੀ ਹੈ, ਪੂਰੀ ਡਬਲ ਬਣ ਜਾਂਦੀ ਹੈ, ਯਾਨੀ ਕਿ 14-15 ਇੰਚ ਮੋਟਾਈ ਕਰ ਜਾਂਦੀ ਹੈ।
ਹਾਂ, ਠੀਕ ਹੈ। ਠੀਕ ਹੈ।
ਜਿਹੜੇ ਸਹੀ ਮਤਲਬ ਆਪਾਂ ਸੇਲ ਕਰਨੇ ਹੁੰਦੇ ਨਾ, ਉਹ ਇੰਨੀ ਕੁ ਮੋਟਾਈ 'ਚ ਹੀ ਮਤਲਬ ਸੇਲ ਵਧੀਆ ਹੁੰਦੇ ਆ,
ਹੂੰ। ਠੀਕ ਹੈ।
ਉਹਦਾ ਰੇਟ ਵੀ ਵਧੀਆ ਮਿਲਦਾ।
ਹੂੰ।
ਜਿਹੜਾ ਉਦੋਂ ਜ਼ਿਆਦਾ ਮੋਟਾ ਹੋਊਗਾ ਉਹਦਾ ਰੇਟ ਵੀ ਘੱਟ ਹੋਊਗਾ।
ਹੂੰ।
ਇਦੋਂ ਜੇ ਪਤਲਾ ਹੋਊਗਾ ਫਿਰ ਉਹ ਸੰਮੀਆਂ ਦੇ ਕੰਮ ਹੀ ਆ ਜਾਊਗਾ, ਫਿਰ ਵੀ ਉਹਦਾ ਰੇਟ ਉਹ ਨਹੀਂ ਮਿਲਦਾ।
ਠੀਕ ਹੈ ਬਾਈ। ਹੂੰ।
ਤਾਂ 15-16 ਇੰਚ ਮੋਟਾਈ ਹੋਵੇ ਤਾਂ ਉਹ ਚੰਗਾ ਹੁੰਦਾ ਕੁੱਲ ਮਿਲਾ ਕੇ, ਹਨਾ।
ਹੂੰ।
ਇਹ ਘੱਟ ਪਾਣੀ ਖਾਂਦਾ, ਸਾਈਡਾਂ ਤੇ ਨਹੀਂ ਜੜਾਂ ਜਾਂਦੀਆਂ, ਥੱਲੇ ਨੂੰ ਇਹਦੀ ਮੁਸਲੀ ਜਾਂਦੀ ਹੈ।
ਅੱਛਾ। ਠੀਕ ਹੈ। ਠੀਕ, ਥੱਲੇ ਨੂੰ ਜਾਂਦੀ, ਸਾਈਡਾਂ ਤੇ ਨਹੀਂ ਜਾਂਦੀ।
ਹਾਂ, 5 ਫੁੱਟ ਥੱਲੇ ਨੂੰ ਮੁਸਲੀ ਵਗ ਜਾਂਦੀ ਹੈ ਥੱਲੇ ਨੂੰ।
ਠੀਕ ਹੈ।
ਪਾਣੀ ਬਹੁਤ ਘੱਟ ਖਾਂਦਾ, ਕਿਉਂਕਿ ਪਹਿਲਾਂ ਪਿਛਲੇ ਸਾਲ ਵੀ ਮੈਂ ਲਾਏ ਸੀਗੇ, ਰਿਜ਼ਲਟ ਚੰਗਾ ਰਿਹਾ, ਕੋਈ ਨੁਕਸਾਨ ਭੋਰਾ ਵੀ ਨਹੀਂ ਹੋਇਆ।
ਹੂੰ। ਹੂੰ। ਠੀਕ ਹੈ।
ਸਾਈਡਾਂ ਦੇ ਸਾਰੀਆਂ ਤੇ ਲਾਏ ਸੀਗੇ। ਆਹ ਹੁਣ ਸੜਕ ਦੇ ਨਾਲ ਆਪਣੇ ਸਾਰੇ ਮੰਨ ਲਓ ਇੱਧਰ ਆ ਲੱਗੇ ਹੋਏ ਸੀਗੇ, ਹੁਣੇ ਪਟਾ ਕੇ ਹੁਣ ਦੁਬਾਰੇ ਨਵੇਂ ਲਾਤੇ ਆਪਾਂ।
ਠੀਕ ਹੈ। ਠੀਕ ਹੈ। ਠੀਕ ਹੈ ਬਾਈ। 4 ਸਾਲਾਂ 'ਚ ਤਿਆਰ ਹੋ ਜਾਂਦੇ ਇਹ?
ਤੇ ਹਾਂ, ਇਹ ਉਹ ਆਪਾਂ 4.25 ਸਾਲ ਦੇ ਵਿੱਚ ਸੀਗੇ।
ਠੀਕ ਹੈ।
ਉਹ ਆਪਣਾ 250 ਸਪੈਦਾ ਸੀਗਾ, ਉਹ ਆਪਾਂ ਵੇਚਤਾ ਸੀਗਾ, 5 ਲੱਖ ਦਾ ਸੇਲ ਕਰਤਾ ਸੀਗਾ ਆਪਾਂ।
ਹੂੰ।
ਵੀ ਐਵਰੇਜ ਹੁੰਦੀ ਹੈ ਮਤਲਬ ਵੀ ਇੱਕ ਸਪੈਦਾ 2000 ਰੁਪਏ ਦਾ ਬਣਦਾ ਹੁੰਦਾ।
ਅੱਛਾ। ਠੀਕ ਹੈ ਬਾਈ।
ਠੀਕ ਹੈ ਜੀ।
ਹੂੰ।
ਤੇ ਇਹ ਤੁਸੀਂ ਲਾ ਲਓ ਜੇ ਆਪਾਂ 750 800 ਸਪੈਦਾ ਲਾਉਣੀ ਆ ਕਿੱਲੇ ਦਾ,
ਹੂੰ। ਹੂੰ।
ਤਾਂ 16 ਲੱਖ ਰੁਪਏ ਦਾ ਤਿਆਰ ਹੋ ਜਾਂਦਾ।
16 ਲੱਖ ਰੁਪਏ ਦਾ।
ਹਾਂ,
ਠੀਕ ਹੈ ਬਾਈ।
ਘਟਾ ਲਓ ਤੁਸੀਂ ਉਹਨੂੰ 15 ਕਰ ਲਓ।
ਹੂੰ।
ਜੇ ਤੁਸੀਂ 750 ਲਾਉਂਦੇ ਹੋ ਫਿਰ 15 ਲੱਖ ਲਾ ਲਓ।
ਹੂੰ। ਹੂੰ।
ਹੁਣ ਸਾਲ ਵੀ ਆਪਾਂ 4 ਕਹਿੰਦੇ ਆ, 5 ਕਰ ਲਓ,
ਹੂੰ। ਠੀਕ ਹੈ।
ਤੇ 5 ਦੀ 15, 3 ਲੱਖ ਰੁਪਈਆ ਹੋ ਗਿਆ
ਹੂੰ।
ਇੱਕ ਸਾਲ ਦਾ।
ਇੱਕ ਸਾਲ ਦਾ ਬਾਈ।
ਆਪਾਂ ਕਿੰਨੀ ਫਸਲ ਕੱਢਦੇ ਹਾਂ? ਲੱਖ ਦੀ।
ਲੱਖ ਦੀ, ਜਾਣੀ ਕਿ ਉਹ ਹੋ ਗਿਆ 3 ਲੱਖ,
ਸਪੈਦਾ ਨਿਕਲਦਾ 3 ਲੱਖ ਦਾ, ਨਾਲੇ ਪੈਸਾ ਇਕੱਠਾ ਹੁੰਦਾ ਹੈ।
ਨਾਲੇ ਪੈਸਾ ਇਕੱਠਾ। ਠੀਕ ਹੈ ਬਾਈ। ਤੇ ਅੱਛਾ ਬਾਈ, ਇਹਦੇ ਵਿੱਚ ਫਿਰ ਤੁਸੀਂ ਲਾਤਾ ਨਾਲ ਝੋਨਾ।
ਠੀਕ ਹੈ। ਹਾਂ, ਇਹਦੇ ਵਿੱਚ ਫਿਰ ਮਤਲਬ ਇਹ ਝੋਨਾ ਐਤਕੀ ਵੀ ਹੋ ਜੂਗਾ, ਫਿਰ ਕਣਕ ਵੀ ਹੋ ਜੂ, ਫਿਰ ਦੁਬਾਰਾ ਵੀ ਝੋਨਾ ਹੋ ਜੂਗਾ।
ਹੂੰ। ਗਾਂ ਵਾਲੀ ਵਾਰੀ। ਹੂੰ। ਠੀਕ ਹੈ।
ਜਿੰਨੇ ਚਿਰ ਸਪੈਦੇ ਜਾ ਕੇ 45 ਨਹੀਂ ਲੱਗਦੇ ਕਮੈਨ ਦੇ, ਓਨਾ ਚਿਰ ਇਹ ਬਿਜਾਈ ਚੱਲਦੀ ਰਹੂਗੀ, ਇਹਦਾ ਕੋਈ ਚੱਕਰ ਨਹੀਂ।
ਠੀਕ ਹੈ ਬਾਈ। ਉਹਨਾਂ ਚਿਰ ਨਾਲ ਨਾਲ ਇਹ ਵੀ ਕਮਾਈ ਚੱਲੂਗੀ।
ਹਾਂ, ਓਨਾ ਚਿਰ ਇਹ ਚੱਲੀ ਜਾਊ, ਲਗਭਗ 1.5 ਸਾਲ ਕੱਢ ਜੂਗਾ।
ਠੀਕ ਹੈ। ਇਹ ਝੋਨੇ ਦੀ ਕਿਹੜੀ ਵੈਰਾਈਟੀ ਲਾਈ ਹੈ ਬਾਈ?
ਝੋਨੇ ਇਹ 15 9 ਹੈ।
15-9 ਸਿੱਧੀ ਬਿਜਾਈ ਹੈ ਨਾ ਬਾਈ?
ਹਾਂ, ਸਿੱਧੀ ਬਿਜਾਈ ਹੈ, ਡਾਇਰੈਕਟ ਕੀਤੀ ਹੋਈ ਆ।
ਠੀਕ ਹੈ ਬਾਈ। ਜਿਵੇਂ ਤੁਸੀਂ ਇਹ ਸਿੱਧੀ ਬਿਜਾਈ ਕੀਤੀ ਹੈ ਤੇ ਕਾਮਯਾਬ ਤੁਸੀਂ ਬਹੁਤ ਕਰੀ ਬੈਠੇ ਹੋ। ਦੇਖੋ ਦੋਸਤੋ, ਕਿੰਨੀ ਸੋਹਣੀ ਆ ਜਿਹੜੀ ਇਹ ਬਾਈ ਨੇ ਬਿਜਾਈ ਕੀਤੀ ਹੈ। ਕਿਤੋਂ ਮੰਨ ਕੇ ਚੱਲ ਝੋਨਾ ਮੱਚਿਆ ਨਹੀਂ ਹੈਗਾ ਗਾ, ਤੇ ਗਰੋਥ ਵੀ ਬਹੁਤ ਸੋਹਣੀ ਕਰੀ ਹੋਈ ਹੈ ਹਨਾ ਬਾਈ?
ਹਾਂ, ਬਸ ਮਿਹਨਤ ਹੈ ਬਈ, ਮਿਹਨਤ ਅਸਲ ਵਿੱਚ ਮਿਹਨਤ ਤੇ ਕੰਮ ਹੁੰਦਾ ਸਾਰਾ।
ਹੂੰ।
ਜਿੰਨੀ ਕੁ ਆਪਾਂ ਮਿਹਨਤ ਕਰ ਲਾਂਗੇ ਉਨਾ ਹੀ ਆਪਾਂ ਨੂੰ ਹਾਂ ਪ੍ਰੋਫਿਟ ਹੋ ਜਾਂਦਾ।
ਉਸ ਹਿਸਾਬ ਨਾਲ ਪ੍ਰੋਫਿਟ ਮਿਲ ਜਾਂਦੇ ਆ। ਠੀਕ ਹੈ ਬਾਈ।
ਹੁਣ ਇਹਦੇ ਵਿੱਚੋਂ ਆਪਾਂ ਜਿਹੜੀ ਕਮਾਈ ਲੈਣੀ ਹੈ ਉਹ ਤਾਂ ਲੈਣੀ ਲੈਣੀ ਹੈ, ਜਿਹੜੀ ਆਮ ਲੈਣੀ ਹੈ।
ਹਾਂ। ਹਾਂ।
ਠੀਕ ਹੈ।
ਹਾਂ।
ਤੇ ਪਲੱਸ ਆਪਾਂ ਫਸਲ ਵੀ ਉਨੀ ਲਈ ਜਾਣੀ ਹੈ, ਇਹ ਆਪਣੀ ਐਕਸਟਰਾ ਇਨਕਮ ਹੋਊ ਜਿਹੜੀ ਸਫੈਦਿਆਂ ਵਾਲੀ ਹੋਊ।
ਹਾਂ। ਐਕਸਟਰਾ ਹੋ ਸਫੈਦਿਆਂ ਵਾਲੀ ਆ।
ਠੀਕ ਹੈ। ਇਹ ਇਹਨਾਂ ਨੇ ਨਿਕਲਣੇ ਨਿਕਲਦੇ ਆ, ਇਹ 'ਚ ਕੋਈ ਫਰਕ ਨਹੀਂਗਾ।
ਹੂੰ। ਠੀਕ ਹੈ।
ਹੁਣ ਇਹ ਵਿਚਾਲੇ
ਯਾਨੀ ਕਿ ਆਪਾਂ ਨੂੰ 1.5 ਸਾਲ ਤੱਕ ਕਮਾਈ ਵਿੱਚੋਂ ਫਸਲ ਵੀ ਦੇਈ ਚੱਲੂ ਬਾਈ, ਮੰਨ ਕੇ ਚੱਲੀਏ ਜੀ।
ਹਾਂ ਹਾਂ, ਤੇ ਇਧਰ ਮਤਲਬ ਵੀ ਲਾ ਲਓ ਵੀ
ਠੀਕ ਹੈ।
ਆ ਵਿੱਚ ਭਿੰਡੀਆਂ ਲਾਤੀਆਂ
ਅੱਛਾ, ਨਾਲ ਨਾਲ ਭਿੰਡੀਆਂ ਵੀ ਲਾਈਆਂ ਹੋਈਆਂ।
ਆ ਸਾਰੀਆਂ ਵੱਟਾਂ ਤੇ ਅੰਦਰਲੇ ਪਾਸੇ ਇਹ ਭਿੰਡੀਆਂ ਲੱਗ ਗਈਆਂ।
ਠੀਕ ਆ ਬਾਈ। ਅੱਛਾ, ਆਹ ਦੇਖੋ ਦੋਸਤੋ, ਨਾਲ ਨਾਲ ਨਾ ਬਾਈ ਨੇ ਭਿੰਡੀਆਂ ਵੀ ਲਾਈਆਂ ਹੋਈਆਂ ਨੇ ਹਨਾ ਸਾਈਡ ਤੇ, ਆਹ ਦੇਖੋ। ਠੀਕ ਆ ਬਾਈ। ਅੱਛਾ, ਤੀਜੀ ਚੀਜ਼ ਆ ਗਈ ਇਹਦੇ ਵਿੱਚ ਹੁਣ।
ਇਹ ਤੀਜੀ ਚੀਜ਼ ਆ ਗਈ,
ਝੋਨਾ ਆ ਗਿਆ, ਸਫੈਦੇ ਆ ਗਏ ਤੇ ਭਿੰਡੀਆਂ ਆ ਗਈਆਂ।
ਭਿੰਡੀਆਂ ਆ ਗਈਆਂ, ਠੀਕ ਹੈ।
ਠੀਕ ਹੈ ਬਾਈ।
ਇਹ ਆਪਾਂ ਨੂੰ ਜੇ ਆਪਾਂ ਇੱਕ ਫਸਲ ਤੇ ਜਲਦੀ ਜਾਵਾਂਗੇ ਨਾ, ਨਹੀਂ ਟਾਈਮ ਪਾਸ ਹੋਣਾ, ਹਨਾ।
ਨਹੀਂ ਟਾਈਮ ਪਾਸ ਹੋਣਾ।
ਆਪਾਂ ਨੂੰ ਇੱਥੇ ਜੇ ਆਉਣਾ ਹੀ ਪਊਗਾ।
ਠੀਕ ਹੈ, ਆਹ ਜਗ੍ਹਾ ਤੇ।
ਹਾਂ, ਆਹ ਜਗ੍ਹਾ ਤੇ ਆਪਾਂ ਜੇ ਹਾਂ ਤਿੰਨ ਫਸਲਾਂ, ਠੀਕ ਹੈ ਜੀ।
ਠੀਕ ਹੈ ਬਾਈ। ਤਿੰਨ ਫਸਲਾਂ ਹੋ ਗਈਆਂ ਬਾਈ ਇਹਦੇ ਵਿੱਚ। ਕਿਆ ਬਾਤ ਹੈ। ਤਿੰਨ ਫਸਲਾਂ ਤੋਂ ਜਿਹੜੀ ਇਨਕਮ ਹੋਣੀ ਆ ਫਿਰ ਉਹ ਇੱਕ ਤੋਂ ਨਹੀਂ ਹੁੰਦੀ ਉਨੀ।
ਹਾਂ, ਇੱਕ ਤੋਂ ਨਹੀਂ ਹੁੰਦੀ, ਇੱਕ ਤੋਂ ਲੱਖ ਰੁਪਈਆ ਹੁੰਦਾ। ਤੁਹਾਨੂੰ ਦੱਸਿਆ ਵੀ ਆਪਾਂ ਝੋਨਾ ਤੇ ਕਣਕ ਬੀਜੀ ਜਾਂਦੇ ਹਾਂ ਤਾਂ ਬਸ ਲੱਖ ਰੁਪਈਏ ਐਵਰੇਜ, ਹਨਾ।
ਹਾਂ। ਖਰਚੇ ਖੁਰਚੇ ਕੱਢ ਕੇ।
ਕੋਈ ਹਾਂ ਖਰਚੇ ਕੱਢ ਕੇ ਕੋਈ ਮਤਲਬ 5-10 ਹਜ਼ਾਰ ਉੱਤੇ ਥੱਲੇ ਇੱਕ ਓਵਰ ਚੱਲਦਾ।
ਠੀਕ ਹੈ ਬਾਈ। ਠੀਕ ਹੈ,
ਤੇ ਇਹ ਖੇਤੀ ਤੇ ਆਉਣਾ ਪਊਗਾ ਬਈ ਆਪਾਂ।
ਆਉਣਾ ਪਊ।
ਸਪੈਦੇ, ਹਾਂ ਸਪੈਦੇ ਆਪਾਂ ਮੰਨਦੇ ਹਾਂ ਵੀ ਜਿਹੜੇ ਦੂਜੇ ਸਪੈਦੇ ਹੁੰਦੇ ਆਪਣੇ ਦੇਸੀ ਸਪੈਦੇ ਹੁੰਦੇ ਆ, ਉਹ ਮਾੜੇ ਹੁੰਦੇ, ਟਾਈਮ ਬਹੁਤ ਜ਼ਿਆਦਾ ਲੈ ਲੈਂਦੇ ਆ, ਪਾਣੀ ਬਹੁਤ ਜ਼ਿਆਦਾ ਪੀਂਦੇ ਆ।
ਹਾਂ, ਯਾਨੀ ਕਿ ਬਰੀਡ ਦਾ, ਨਸਲ ਦਾ ਬੀਜਣਾ ਚਾਹੀਦਾ ਹੈਗਾ ਨਾ।
ਨਸਲ ਹਰੇਕ ਥਾਂ ਤੇ ਬਰੀਡ ਪਈ ਹੈ, ਬਰੀਡ ਤਾਂ ਹਾਂ ਹਾਂ ਹਰੇਕ ਬਰੀਡ ਦਾ ਕੰਮ ਕਰੂ ਹੀ ਕਰੂ।
ਹਰੇਕ ਤਾਂ ਨਸਲੀ ਬੰਦੇ, ਨਸਲੀ ਪਸ਼ੂ ਆ ਗਏ ਹਨਾ, ਤੇ ਨਸਲੀ ਫਸਲ ਆ ਗਈ। ਬਰੀਡ ਦਾ ਕੰਮ ਕਰੂਗੀ ਹਨਾ ਬਾਈ। ਠੀਕ ਆ।
ਪਹਿਲਾਂ ਆਪਾਂ ਲਾਏ ਸੀਗੇ 413 ਸਪੈਦੇ ਜਿਹੜਾ ਆਪਣੇ ਲੱਗਿਆ ਸੀਗਾ ਪਹਿਲਾਂ, ਉਹ 413 ਲੱਗਿਆ ਹੋਇਆ ਸੀਗਾ।
ਅੱਛਾ, ਠੀਕ ਹੈ ਬਾਈ। ਠੀਕ ਹੈ।
ਉਹਦੀ ਮੈਨੂੰ ਥੋੜ੍ਹੀ ਜਿਹੀ ਇੱਕ ਮਤਲਬ ਪ੍ਰੋਬਲਮ ਜਿਹੀ ਲੱਗੀ, ਉਹਦੇ ਕਰਕੇ ਹੁਣ ਥੋੜ੍ਹਾ ਜਿਹਾ ਮਤਲਬ ਫੀ ਤੇ ਕੀਤਾ ਵੀ ਇਹ ਥੋੜ੍ਹਾ ਜਿਹਾ ਉਹ ਨਾ ਜਿਹੜੀ ਉਹ 'ਚ ਕਮੀ ਪੇਸ਼ੀ ਸੀਗੀ ਇਹ ਉਹਨੂੰ ਰਿਕਵਰ ਕਰਦਾ।
ਹਾਂ, ਇਹ ਜ਼ਿਆਦਾ ਵਧੀਆ। ਠੀਕ ਹੈ। ਠੀਕ ਹੈ ਬਾਈ।
ਤੇ ਜਦੋਂ ਛਾਂ ਹੋ ਗਈ ਪੂਰੀ ਇੱਥੇ ਸਪੈਦਿਆਂ ਦੀ ਛਾਂ ਹੋਣ ਲੱਗ ਜੂ ਹੌਲੀ ਹੌਲੀ, ਤੇ ਛਾਂ ਦੇ ਵਿੱਚ ਹਲਦੀ ਬੜੀ ਵਧੀਆ ਹੁੰਦੀ ਹੈ।
ਹੂੰ ਹੂੰ ਜਦੋਂ ਸਫੈਦੇ ਯਾਨੀ ਕਿ ਵੱਡੇ ਹੋ ਗਏ।
ਜਦੋਂ ਸਪੈਦੇ ਡਬਲ ਹੋ ਗਏ ਇਦੋਂ, ਹਾਂ ਇਦੋਂ ਬਾਅਦ ਤਾਂ ਮਤਲਬ ਵੀ ਕੀ ਹੋਊ, ਜਦੋਂ ਆਹ ਫਸਲ ਹੁਣ ਹਟ ਗਈ, ਉਦੋਂ ਬਾਅਦ ਗੰਢੇ ਲਸਣ ਵਗੈਰਾ ਚੱਲ ਪਊ, ਠੀਕ ਹੈ, ਉਹ ਚੱਲ ਪਿਆ ਕਰੂਗੀ।
ਹਾਂ, ਉਹ ਛਾਂ 'ਚ ਹੀ ਲੱਗਦੀ ਆ ਬਾਈ ਹਲਦੀ। ਹਾਂ। ਉਹ ਵੀ ਵਿੱਚ। ਠੀਕ ਹੈ।
ਉਦੋਂ ਬਾਅਦ ਜਦੋਂ ਪੂਰੀ ਫੁੱਲ ਛਾਂ ਹੋ ਗਈ, ਠੰਡੀ ਛਾਂ ਹੋ ਗਈ ਪੂਰੀ, ਉਦੋਂ ਫਿਰ ਹਲਦੀ ਚਲਾਵਾਂਗੇ ਇਹ 'ਚ
ਹਾਂ, ਠੀਕ ਹੈ, ਵੀ ਨਾਲ ਨਾਲ ਇਹ ਵੀ ਚੀਜ਼ਾਂ ਚੱਲੀ ਜਾਣਗੀਆਂ।
ਵੀ ਓਨੀ ਫਸਲ ਤਾਂ ਆਪਾਂ ਲੈਣੀ ਲੈਣੀ ਹੈ ਤੋਂ ਜਿਹੜੀ ਆਪਾਂ ਆਮ ਲੈਂਦੇ ਹਾਂ ਲੱਖ ਰੁਪਈਆ, ਲੱਖ ਰੁਪਈਆ ਸਾਲ, ਉਹਨੇ ਤਾਂ ਕੱਢਣੀ ਕੱਢਣੀ ਹੈ।
ਠੀਕ ਹੈ, ਲੈਨੇ ਆ ਸਫੈਦਾ ਤਾਂ ਇੱਕ ਐਕਸਟਰਾ ਆ ਗਈ। ਠੀਕ, ਕਿਆ ਬਾਤ ਆ ਬਾਈ। ਤੁਸੀਂ ਨਾ ਹਨਾ ਇਹ ਨਾ ਜਿਹੜੀ ਬਾਈ ਨੇ ਇਹ ਤਕਨੀਕ ਵਰਤੀ, ਤੁਸੀਂ ਵੀ ਵਰਤ ਸਕਦੇ ਹੋ ਹਨਾ। ਤੁਸੀਂ ਥੋੜੀ ਜ਼ਮੀਨ ਦੇ ਵਿੱਚ ਇਹ ਚੀਜ਼ ਵਰਤ ਸਕਦੇ ਹੋ ਤੇ ਪਰ ਤੁਸੀਂ ਰਿਜ਼ਲਟ ਦੇਖਣਾ ਹਨਾ, ਜਿਵੇਂ ਇਹ ਕਹਿ ਰਹੇ ਆ ਵੀ ਰਿਜ਼ਲਟ ਆ ਜਿਹੜਾ ਇਹ ਚੀਜ਼ ਦਾ ਤੁਹਾਨੂੰ ਦੁੱਗਣਾ ਜਿਹੜਾ ਪ੍ਰੋਫਿਟ ਹੈ ਮਿਲੂਗਾ, ਯਾਨੀ ਕਿ ਇੱਕ ਖੇਤ ਦੇ ਵਿੱਚ ਹੀ ਤੁਸੀਂ ਤਿੰਨ ਤਿੰਨ ਚਾਰ ਚਾਰ ਫਸਲਾਂ ਜਿਹੜੀਆਂ ਉਹ ਲੈ ਸਕਦੇ ਹੋ ਹਨਾ ਬਾਈ ਤਰੀਕੇ ਨਾਲ।
ਹੁਣ ਬਈ ਇਹਦੇ ਵਿੱਚ ਨਾ ਸਾਰੇ ਮਤਲਬ ਵੀ ਕਮੈਂਟ ਕਰਨ ਵਾਲੇ ਬਹੁਤ ਸੱਜਣ ਹੋਣਗੇ ਹਨਾ, ਜਿਹੜਾ ਨਾ ਖੇਤੀ ਨਾਲ ਕੋਈ ਵਾਹ ਵਾਸਤਾ ਨਹੀਂ ਉਹਨਾਂ ਦੇ ਕਮੈਂਟ ਬਹੁਤ ਮਾੜੇ ਹੋਣਗੇ, ਜਿਨ੍ਹਾਂ ਦਾ ਵਾਹ ਵਾਸਤਾ ਨਹੀਂ ਖੇਤੀ ਨਾਲ ਹਨਾ।
ਹੂੰ ਹੂੰ ਠੀਕ ਹੈ।
ਜਿਹੜੇ ਖੇਤੀ ਕਰਦੇ ਆ, ਮਿਹਨਤਾਂ ਕਰਦੇ ਆ ਹਨਾ, ਉਹਨਾਂ ਦਾ ਕਮੈਂਟ ਮਾੜਾ ਨਹੀਂ ਹੋਊਗਾ ਇਹਤੇ।
ਹਾਂ ਹਾਂ, ਮਾੜਾ ਨਹੀਂ ਹੋਊਗਾ ਕਿਉਂਕਿ ਉਹਨਾਂ ਨੂੰ ਪਤਾ ਬਾਈ
ਉਹਨਾਂ ਨੂੰ ਪਤਾ ਵੀ ਆਪਾਂ ਕਿੰਨੀ ਮਿਹਨਤ ਕਰਦੇ ਆ ਤੇ ਕਮਾਉਂਦੇ ਕੀ ਆ ਉਹਦੇ ਵਿੱਚੋਂ।
ਕਮਾਉਂਦੇ ਕੀ ਆ।
ਜਿੰਨਾ ਕੁ ਆਪਾਂ ਕਮਾਉਂਦੇ ਆ, ਤਿਆਰ ਕਰਦੇ ਆ, ਉਦੋਂ ਤਾਂ ਮਤਲਬ ਵੀ ਰੇਹਾਂ ਸਪਰੇਹਾਂ ਸਾਰਾ ਖਰਚ ਬਈ ਉਧਰ ਵਗ ਜਾਂਦਾ ਹਨਾ।
ਸਹੀ ਗੱਲ ਆ ਬਾਈ,
ਤੇ ਆਪਾਂ ਨੂੰ ਮਤਲਬ ਵੀ ਜਿਹੜੀ ਜ਼ੀਰੋ ਇਨਵੈਸਟਮੈਂਟ ਵਾਲੀ ਖੇਤੀ ਹੈ ਨਾ, ਉਧਰ ਆਉਣਾ ਪਊਗਾ ਵੀ ਆਪਣੀ ਇਨਵੈਸਟਮੈਂਟ ਤੇ ਬਹੁਤ ਜ਼ਿਆਦਾ ਮਤਲਬ ਵੀ ਉਹ ਹੋਵੇ, ਘੱਟ ਖਰਚ ਹੋਵੇ ਯਾਨੀ ਕਿ ਆਪਣਾ ਖੇਤੀ ਤੇ,
ਉਧਰ ਆਉਣਾ ਪਊ। ਠੀਕ ਆ ਬਾਈ, ਖਰਚਾ ਘੱਟ ਹੋਵੇ ਪ੍ਰੋਫਿਟ ਜ਼ਿਆਦਾ ਹੋਵੇ।
ਤੇ ਪ੍ਰੋਫਿਟ ਜ਼ਿਆਦਾ ਹੋਵੇ, ਹੋਊ ਤਕਨੀਕ ਨਾਲ ਵੀ।
ਇਹ ਹੋਊ ਤਕਨੀਕ ਨਾਲ ਬਾਈ ਹਨਾ, ਦਿਮਾਗ ਨਾਲ।
ਸਹੀ ਆ।
ਇਹ ਮੈਂ ਨਾ ਮਤਲਬ ਉਧਰ ਘੁੰਮ ਕੇ ਆਇਆ, ਇੱਧਰ ਤੇਰਾ ਸਾਰੀ ਜਲੰਧਰ, ਹੁਸ਼ਿਆਰਪੁਰ ਸਾਰਾ ਏਰੀਆ ਮੈਂ ਇੱਧਰ ਦੇਖ ਕੇ ਆਇਆ ਉੱਪਰਲਾ।
ਹੂੰ
ਮੈਂ ਕਿਹਾ ਵੀ ਇਹ ਲੋਕ ਕੀ ਕਰ ਰਹੇ ਹੈ, ਹਨਾ।
ਹੂੰ
ਉਧਰ ਜ਼ਿਆਦਾ ਜਿਹੜਾ ਪਪੂਲਰ ਕਹਿ ਜਾਂਦੇ ਆਪਾਂ, ਹਾਂ, ਉਹ ਜ਼ਿਆਦਾ ਲਾਉਂਦੇ, ਕਿਉਂ ਫੈਕਟਰੀਆਂ ਉਧਰ ਜ਼ਿਆਦਾ ਆ।
ਪਾਪੂਲਰ ਜ਼ਿਆਦਾ ਲੱਗਦਾ ਉਧਰ। ਉਧਰ ਬਹੁਤ ਫੈਕਟਰੀਆਂ ਬਾਈ ਪਾਪੂਲਰ ਦੀਆਂ।
ਹਾਂ, ਆਪਣੇ ਇੱਧਰ ਥੋੜ੍ਹਾ ਜਿਹਾ ਮਤਲਬ ਸਫੈਦਾਂ ਦਾ ਹੈਗਾ ਰੁਝਾਨ ਜਿਹਾ, ਮਤਲਬ ਵੀ ਕਾਫੀ। ਮੈਂ ਜਦੋਂ ਆਹ ਸੇਲ ਕੀਤੇ ਸੀਗੇ ਪਹਿਲਾਂ ਵਾਲੇ, ਤਾਂ ਕਾਫੀ ਇੱਧਰੋਂ ਜਿਹੜੀਆਂ ਫੈਕਟਰੀਆਂ ਸੀਗੀਆਂ ਮੁਕਤਸਰ ਤੱਕ ਦੀਆਂ, ਉਹਨਾਂ ਦੇ ਕਾਫੀ ਫੋਨ ਆਏ ਮੇਰੇ ਕੋਲ।
ਹੂੰ। ਅੱਛਾ,
ਅਤੇ ਇੱਧਰ ਸਫੈਦਾ ਆਪਣੇ ਜ਼ਿਆਦਾ ਲੱਗਦਾ।
ਠੀਕ ਹੈ ਬਾਈ।
ਉਹ ਲੁਧਿਆਣੇ ਏਰੀਆ ਆ ਗਿਆ ਜਿਹੜਾ, ਹੋਰ ਜਲੰਧਰ ਆ ਗਿਆ ਸਾਰਾ, ਉਧਰ ਪਾਪੂਲਰ ਦੀ ਜ਼ਿਆਦਾ ਖੇਤੀ ਹੁੰਦੀ ਹੈ।
ਹੂੰ, ਸਹੀ ਆ।
ਤਾਂ ਮੈਨੂੰ ਲੱਗਿਆ ਵੀ ਇਹ ਚੀਜ਼ ਕਰਨੀ ਚਾਹੀਦੀ ਹੈ।
ਤੁਸੀਂ ਤਾਂਹੀਓ ਇਹ ਫਿਰ ਤਰੀਕਾ ਅਪਣਾ ਕੇ ਦੇਖਿਆ ਇੱਕ ਵਾਰੀ।
ਹਾਂ, ਹੁਣ ਮੇਰਾ
ਬਾਕੀ ਆਪਾਂ ਦੋਸਤੋ ਇਹ ਹੈ ਕਿ ਇੱਕ ਵਾਰੀ ਨਾ ਬਾਈ ਨੇ ਤਰੀਕਾ ਅਪਣਾਇਆ, ਠੀਕ ਹੈ, ਵੀ ਸੋਚ ਕੇ ਜੋ ਚੀਜ਼ ਚੱਲੀ ਹੈ ਤੇ ਅੱਗੇ ਰਿਜ਼ਲਟ ਹੋਊਗਾ ਉਹ ਵੀ ਤੁਹਾਨੂੰ ਦੱਸਾਂਗੇ ਵੀ ਕੀ ਰਿਜ਼ਲਟ ਮਿਲਿਆ, ਹਨਾ ਬਾਈ, ਕਿੰਨਾ ਝੋਨਾ ਹੋਇਆ, ਕੀ ਗੱਲਬਾਤ ਚੱਲੀ ਜਾਂਦੀ ਹੈ।
ਹਾਂ, ਆਪਾਂ ਨੂੰ ਦੇਖੋ, ਆਪਣਾ ਕੋਈ ਇਹਦੇ ਵਿੱਚ ਨੁਕਸਾਨ ਤਾਂ ਹੈ ਨਹੀਂ,
ਨੁਕਸਾਨ ਤਾਂ ਹੈ ਨਹੀਂ, ਝੋਨਾ ਤਾਂ ਹੈਗਾ ਹੀ ਹੈਗਾ।
ਠੀਕ ਹੈ। ਹਾਂ, ਫਸਲ ਤਾਂ ਆਪਾਂ ਨੂੰ ਲੈਣੀ ਲੈਣੀ ਹੈ, ਠੀਕ ਹੈ, ਪਰ ਹਾਂ ਇਹ ਚੀਜ਼ ਆ।
ਹਾਂ, ਪਰ ਇਹ ਕੁਛ ਐਕਸਟਰਾ ਕਰਕੇ ਦੇਖਿਆ ਹੈਗਾ। ਠੀਕ ਹੈ। ਤੇ ਦੋਸਤੋ
ਝੋਨੇ 'ਚ ਹੁਣ ਆਪਾਂ ਪਹਿਲਾਂ ਪੈਂਡੀ ਪਾਈ ਸੀਗੀ ਕੱਖਾਂ ਤੋਂ, ਫਿਰ ਇੱਕ ਵਾਰੀ ਨੌਮਨੀ ਗੋਲਡ ਮਾਰਤੀ ਸੀਗੀ।
ਅੱਛਾ, ਹਾਂ, ਹੂੰ,
ਹੁਣ ਬਸ ਥੋੜ੍ਹਾ ਮੋਟਾ ਕੱਖ ਹੈਗਾ, ਅਤੇ ਉਹ 'ਤੇ ਦੁਬਾਰਾ ਫਿਰ ਇੱਕ ਵਾਰੀ ਮੰਨ ਲਓ ਵੀ ਨੋਮਨੀ ਗੋਲਡ ਹੋ ਜੂਗੀ ਅਤੇ ਸੈੱਟ ਹੋ ਜੂ ਕੰਮ।
ਠੀਕ ਹੈ, ਠੀਕ ਹੈ ਬਾਈ, ਸੈੱਟ ਹੋ ਜੂ।
ਕੱਖ ਕੋਈ ਬਾਹਲੇ ਨਹੀਂ ਹੈਗੇ, ਠੀਕ ਹੈ, ਐਵਰੇਜ ਹੀ ਹੈ।
ਠੀਕ ਹੈ। ਲੈ ਵੀ ਦੋਸਤੋ, ਬਾਈ ਦੀ ਗੱਲਬਾਤ ਕਿਵੇਂ ਲੱਗੀ ਤੁਹਾਨੂੰ, ਹਨਾ, ਤੇ ਕੀ ਕਹਾਣੀ ਸੀਗੀ ਵੀ ਰਿਜ਼ਲਟ ਮਿਲੂਗਾ ਨਹੀਂ ਮਿਲੂਗਾ, ਕਿਵੇਂ ਸੀਗਾ, ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਬਾਈ। ਤੇ ਬਾਕੀ ਆਪਾਂ ਇਹਦੇ ਵਿੱਚੋਂ ਜਿੰਨੇ ਵੀ ਗੱਲਾਂ ਬਾਤਾਂ ਹੋਣਗੀਆਂ, ਕੀ ਰਿਜ਼ਲਟ ਮਿਲਣਗੇ, ਆਪਾਂ ਉਹਦੀ ਤੁਹਾਨੂੰ ਵੀਡੀਓ ਵੀ ਅੱਗੇ ਪਾਉਂਦੇ ਰਹਾਂਗੇ। ਧੰਨਵਾਦ ਬਾਈ, thank you.
Okay, ਧੰਨਵਾਦ।